ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੀ ਟੀਮ ਵੱਲੋਂ ਦੋਸ਼ ਲਗਾਇਆ ਕਿ ਬੱਸ ਸਟਾਪ ਫਿਲੌਰ ਵਿਖੇ ਪੰਜਾਬ ਸਰਕਾਰ ਦੇ ਆਗੂਆਂ ਦੀ ਸ਼ਹਿ ਤੇ ਸ਼ਰਾਬ ਮਾਫੀਆ ਵੱਲੋਂ ਬਣਾਏ ਜਾ ਰਹੇ ਗੈਰ ਕਾਨੂੰਨੀ ਸ਼ਰਾਬ ਦਾ ਠੇਕਾ ਲੋਕਾਂ ਦੇ ਵਿਰੋਧ ਦੇ ਬਾਵਜੂਦ ਸਥਾਨਕ ਪ੍ਰਸ਼ਾਸਨ ਦੀ ਸ਼ਹਿ ਤੇ ਖੋਲ੍ਹਿਆ ਗਿਆ, ਜਿਸ ਵਿੱਚ ਰਾਤੋਂ ਰਾਤ ਗੈਰ ਕਾਨੂੰਨੀ ਸ਼ਰਾਬ ਰੱਖ ਕੇ ਵੇਚਣੀ ਸ਼ੁਰੂ ਕਰ ਦਿੱਤੀ ਗਈ। ਇਸ ਮੌਕੇ ਦੁਬਾਰਾ ਲੋਕ ਇਨਸਾਫ ਮੰਚ ਦੇ ਆਗੂਆਂ ਵੱਲੋਂ ਠੇਕੇ ਸਾਹਮਣੇ ਪ੍ਰਦਰਸ਼ਨ ਕਰਨਾ ਸ਼ੁਰੂ ਕੀਤਾ ਤਾਂ ਹਾਈਵੇ ਅਥਾਰਟੀ ਦੀ ਟੀਮ ਤੁਰੰਤ ਫਿਲੌਰ ਪੁੱਜੀ ਤੇ ਅਥਾਰਟੀ ਦੇ ਅਧਿਕਾਰੀਆਂ ਵੱਲੋਂ ਠੇਕੇ ਤੇ ਮੌਜੂਦ ਕਰਿੰਦਿਆਂ ਤੋਂ ਮਨਜ਼ੂਰੀ ਤੇ ਠੇਕੇ ਦੀ ਉਸਾਰੀ ਸੰਬੰਧੀ ਕਾਗਜ਼ਾਤ ਮੰਗੇ, ਪਰ ਕੋਈ ਵੀ ਪੇਸ਼ ਨਹੀਂ ਕਰ ਸਕੇ। ਹੋਰ ਕੀ ਕਿਹਾ, ਆਓ ਸੁਣੋ।
ਖੜੇ ਆ ਜੀ ਅੱਜ ਫਿਲੌਰ ਦੇ ਵਿੱਚ ਜਿਹੜਾ ਬੱਸ ਅੱਡਾ ਜਲੰਧਰ ਵਾਲਾ, ਇੱਥੋਂ ਜਲੰਧਰ ਬੱਸ ਅੱਡਾ, ਇੱਥੋਂ ਗੁਰਾਇਆ, ਫਗਵਾੜਾ, ਜਲੰਧਰ ਨੂੰ ਜਾਣਾ ਆ। ਇੱਥੇ ਜਿਹੜਾ ਠੇਕਾ ਪਿਛਲੇ ਦਿਨੀਂ ਚਰਚਾ ਦੇ ਵਿੱਚ ਆਇਆ ਸੀ, ਠੇਕਾ ਖੋਲ੍ਹ ਰਹੇ ਆ, ਪਰ ਉਹਦਾ ਠੇਕਾ ਜਿਹੜਾ ਸੀ ਉਹਨੇ ਖੋਲ੍ਹ ਕੇ ਵਿਰੋਧ ਦੇ ਬਾਵਜੂਦ ਵੀ ਅਸੀਂ ਸਾਰੇ ਅਫਸਰਾਂ ਨਾਲ ਵੀ ਗੱਲਬਾਤ ਕੀਤੀ। ਇੱਥੇ ਦੇ ਫਿਲੌਰ ਦੇ ਐਸਐਚਓ ਨੇ ਕਿਹਾ ਸੀ ਇਹ ਠੇਕਾ ਨਹੀਂ ਖੁੱਲ੍ਹ ਸਕਦਾ। ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਜਿਹੜਾ ਠੇਕਾ ਖੋਲ੍ਹ ਕੇ ਫਿਰ ਸ਼ਰਾਬ ਵੀ ਰੱਖ ਲਈ। ਅੱਜ ਸ਼ਰਾਬ ਜਿਹੜੀ ਰੱਖੀ ਹੋਈ ਸੀਗੀ, ਅੱਜ ਲੋਕ ਇਨਸਾਫ ਮੰਚ ਦੇ ਸਦਕਾ ਕਰਕੇ, ਉਹਨਾਂ ਦੇ ਪਹਿਲ ਕਦਮੀ ਕਰਕੇ ਤੇ ਜਿਹੜਾ ਇੱਥੇ ਦਾ ਹਾਈਵੇ ਦੇ ਅਫਸਰ ਸਾਹਿਬਾਨ ਆ, ਉਹਨੇ ਆ ਕੇ ਠੇਕਾ ਜਿਹੜਾ ਆ ਉਹਦੇ ਵਿੱਚੋਂ ਸ਼ਰਾਬ ਚੁਕਾਈ ਆ। ਸਵੇਰ ਤੱਕ ਦਾ ਸਮਾਂ ਜਿਹੜਾ ਉਹਨੇ ਲੈ ਲਿਆ ਵੀ ਇਹ ਜਿਹੜਾ ਖੋਖਾ ਇੱਥੋਂ ਚੱਕ ਲਵਾਂਗੇ। ਇਹ ਗੁੰਡਾਗਰਦੀ ਜਿਹੜੀ ਮਾਫੀਏ ਦੀ ਆ, ਸ਼ਰਾਬ ਮਾਫੀਏ ਦੀ ਆ, ਧੱਕੇ ਨਾਲ ਚੱਲ ਰਹੀ ਸੀ, ਉਹਨੂੰ ਅਸੀਂ ਅੱਜ ਬੰਦ ਕਰਾ ਕੇ ਚੱਲੇ ਆ ਤੇ ਕੱਲ੍ਹ ਨੂੰ ਜਿਹੜਾ ਇਹ ਖੋਖਾ ਆ ਉਹ ਵੀ ਚੱਕ ਲੈਣਗੇ। ਮੈਂ ਜਿੱਥੇ ਲੋਕ ਇਨਸਾਫ ਮੰਚ ਦੇ ਜਿੰਨੇ ਵੀ ਸਾਥੀ ਇਹਦੇ ਵਿੱਚ ਸ਼ਾਮਲ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਕਰਦਾ, ਨਾਲ ਆਸ ਵੀ ਕਰਦਾ ਅੱਗੇ ਤੋਂ ਵੀ ਜਿਹੜੀਆਂ ਕੋਈ ਇਦਾਂ ਦੀਆਂ ਕੁਰੀਤੀਆਂ ਆ ਜਿਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਪੈਣੀ ਆ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਸ਼ਾਮ ਦਾ ਸਮਾਂ ਆ ਤੇ ਖੜੇ ਆ ਜਿੱਥੋਂ ਜਲੰਧਰ ਨੂੰ ਬੱਸਾਂ ਚੱਲਦੀਆਂ, ਫਿਲੌਰ ਵਾਲਾ ਬੱਸ ਸਟੈਂਡ ਹੈ ਜਿਹੜਾ। ਇਹਦੇ ਵਾਸਤੇ ਕੱਲ੍ਹ ਵੀ ਅਸੀਂ ਦੁਪਹਿਰ ਵੇਲੇ ਇੱਥੇ ਇਕੱਠੇ ਹੋਏ ਸੀਗੇ ਵੀ ਜਿਹੜਾ ਬੱਸ ਸਟੈਂਡ ਹੈ, ਇੱਥੋਂ ਸਾਡੇ ਸਕੂਲਾਂ ਕਾਲਜਾਂ ਨੂੰ ਜਿਹੜੀਆਂ ਸਾਡੀਆਂ ਭੈਣਾਂ ਆ, ਇੱਥੋਂ ਚੜ੍ਹਦੀਆਂ ਬੱਸਾਂ ਨੂੰ, ਕਾਲਜਾਂ ਨੂੰ ਜਾਂਦੀਆਂ ਆ, ਪੜ੍ਹਨ ਜਾਂਦੀਆਂ ਆ। ਉਸ ਤੋਂ ਇਲਾਵਾ ਸਾਡੇ ਪਿੰਡਾਂ ਦੀਆਂ ਜਿਹੜੀਆਂ ਬੀਬੀਆਂ, ਸਾਡੀਆਂ ਮਾਵਾਂ ਭੈਣਾਂ ਇੱਥੋਂ ਬੱਸ ਲੈਂਦੀਆਂ ਆ ਔਰ ਉਸੇ ਬੱਸ ਸਟੈਂਡ ਦੇ ਸਾਹਮਣੇ ਪਾਣੀ ਦੀ ਇੱਥੇ ਕੋਈ ਟੈਂਕੀ ਨਹੀਂ ਲੱਗੀ, ਪਰ ਇੱਥੇ ਠੇਕਾ ਜਿਹੜਾ ਸਾਹਮਣੇ ਖੋਲ੍ਹ ਦਿੱਤਾ ਗਿਆ ਸੀਗਾ। ਇਸ ਕਰਕੇ ਕੱਲ੍ਹ ਜਦੋਂ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਤਾਂ ਸਾਨੂੰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੇ ਇਹ ਗੱਲ ਕਹੀ ਵੀ ਇੱਥੇ ਠੇਕਾ ਨਹੀਂ ਖੁੱਲ੍ਹ ਸਕਦਾ। ਔਰ ਜਿਹੜੇ ਨਾਲ ਨਾਲ ਅਸੀਂ ਨੈਸ਼ਨਲ ਹਾਈਵੇ ਡਿਪਾਰਟਮੈਂਟ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਵੀ 24 ਘੰਟੇ ਦੇ ਵਿੱਚ ਵਿੱਚ ਜਿਹੜਾ ਇਹਨੂੰ ਅਸੀਂ ਇੱਥੋਂ ਚੁਕਵਾ ਦੇਵਾਂਗੇ। ਪਰ ਉਹਨਾਂ ਵਿਰੋਧ ਹੋਣ ਦੇ ਬਾਵਜੂਦ ਵੀ ਅੱਜ ਜਦੋਂ ਆ ਕੇ ਦੇਖਿਆ ਤਾਂ ਅੰਦਰ ਜਿਹੜੀਆਂ ਬੋਤਲਾਂ ਵੀ ਪਈਆਂ ਸੀ ਤੇ ਇੱਥੇ ਸ਼ਰਾਬ ਦੀ ਵਿਕਰੀ ਹੋਣੀ ਵੀ ਸ਼ੁਰੂ ਹੋ ਗਈ ਸੀ। ਫਿਰ ਨੈਸ਼ਨਲ ਹਾਈਵੇ ਡਿਪਾਰਟਮੈਂਟ ਦੇ ਜਿਹੜੇ ਸਾਥੀ ਆ, ਜਿਹੜੇ ਅਫਸਰ ਆ, ਉਹ ਆਏ ਆ, ਉਹਨਾਂ ਨੇ ਆ ਕੇ ਸਾਡੀ ਗੱਲ ਸੁਣੀ ਆ ਤੇ ਇਹ ਜਿਹੜਾ ਠੇਕਾ ਆ, ਇਹਦੇ ਵਿੱਚੋਂ ਜਿਹੜੀ ਇਹ ਸ਼ਰਾਬ ਵੀ ਚੁਕਾਈ ਗਈ ਆ ਤੇ ਠੇਕਾ ਜਿਹੜਾ ਚੱਕਣ ਦਾ ਸਾਡੇ ਨਾਲ ਵਾਅਦਾ ਵੀ ਕੀਤਾ ਆ। ਪਰ ਉਹਦੇ ਨਾਲ ਨਾਲ ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਆ ਵੀ ਜਿਹੜੀ ਇੱਥੋਂ ਦੀ ਸਰਕਾਰ ਆ, ਵੱਡੇ ਵੱਡੇ ਲਾਰੇ, ਵੱਡੀਆਂ ਵੱਡੀਆਂ ਅੱਜ ਲੋਕਾਂ ਨੂੰ ਇਹ ਗੱਲ ਦੇ ਭਰਮ ਪਾ ਰਹੀ ਆ ਵੀ ਜਿਹੜਾ ਸਾਡਾ ਯੁੱਧ ਆ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ। ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਅਸੀਂ ਲੋਕਾਂ ਨੂੰ ਰੌਲੇ ਰੱਪੇ ਪਾ ਪਾ ਕੇ ਆਪਣਾ ਪ੍ਰਚਾਰ ਕਰਨ ਲੱਗੇ ਆ, ਜਿਹਦੇ ਵਾਸਤੇ ਅੱਜ ਫੇਰ ਉਹਨਾਂ ਨੇ ਕਹਿ ਦਿੱਤਾ ਕਿ 12 ਕਰੋੜ ਰੁਪਏ ਦੇ ਜਿਹੜੇ ਦੂਜੇ ਪੈਂਫਲੇਟ ਲਾਓ ਪਿੰਡਾਂ ਦੇ ਵਿੱਚ। ਔਰ ਦੂਜੇ ਪਾਸੇ ਆ ਜਿਹੜਾ ਸਾਡੇ ਪਿਛਲੇ ਪਾਸੇ ਠੇਕਾ ਆ, ਜਿਹਨੂੰ ਅਸੀਂ ਲੜ ਕੇ ਬੰਦ ਕਰਾਇਆ ਆ, ਤੇ ਜਦੋਂ ਉਹ ਡਿਪਾਰਟਮੈਂਟ ਵਾਲੇ, ਨੈਸ਼ਨਲ ਹਾਈਵੇ ਵਾਲੇ ਜਿਹੜੇ ਅਫਸਰ ਸੀ, ਉਹਨਾਂ ਨੇ ਆ ਕੇ ਠੇਕੇ ਦੇ ਅੰਦਰ ਮੁਲਾਜ਼ਮਾਂ ਦੇ ਕੋਲੋਂ ਆ ਕੇ ਉਹਨਾਂ ਨੇ ਕਿਹਾ ਵੀ ਦਿਖਾਓ ਤੁਹਾਡੇ ਕੀ ਆ, ਉਹਨਾਂ ਕੋਲੋਂ ਕਾਗਜ਼ ਨਹੀਂ ਪੂਰੇ ਹੋਏ। ਪੂਰੇ ਕੀ ਹੋਏ, ਉਹਨਾਂ ਕੋਲੋਂ ਇੱਕ ਕਾਗਜ਼ ਨਹੀਂ ਨਿਕਲਿਆ। ਤੇ ਜਦੋਂ ਮੀਡੀਆ ਦੇ ਸਾਥੀਆਂ ਨੇ ਉਹਨਾਂ ਤੋਂ ਪੁੱਛਿਆ ਵੀ ਕੀ ਕਹਿਣਾ ਚਾਹੁੰਦੇ, ਤੇ ਮੀਡੀਆ ਦੇ ਨਾਲ ਵੀ ਉਹਨਾਂ ਨੇ ਬਦਤਮੀਜ਼ੀ ਕੀਤੀ ਆ। ਇਹ ਇੱਥੋਂ ਦੇ ਪ੍ਰਸ਼ਾਸਨ ਤੇ ਇੱਥੋਂ ਰਾਜ ਕਰਦੀਆਂ ਪਾਰਟੀਆਂ ਦੇ ਹਾਲ ਆ। ਇਸ ਕਰਕੇ ਭਰਾਓ, ਇਹਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ, ਆਪਣੀ ਜਿਹੜੀ ਰਾਖੀ ਆ ਆਪ ਕਰਨੀ ਚਾਹੀਦੀ ਆ। ਜਿੱਥੇ ਅੱਜ ਦੇ ਇਸ ਅਸੀਂ ਜਿਹੜਾ ਇਹ ਲੜਾਈ ਲੈ ਕੇ ਚੱਲੇ ਆ, ਆਪਣੇ ਦਮ ਤੇ ਲੜ ਕੇ ਜਿਹੜੀ ਆ ਇਹ ਠੇਕਾ ਬੰਦ ਕਰਵਾਇਆ ਆ, ਤੇ ਉਹਦੇ ਨਾਲ ਨਾਲ ਅਸੀਂ ਦੁਬਾਰਾ ਇਸ ਗੱਲ ਦੀ ਚੇਤਾਵਨੀ ਵੀ ਦਿੰਨੇ ਆ, ਅੱਜ ਇਹਦੇ ਵਿੱਚੋਂ ਜਿਹੜੀ ਸ਼ਰਾਬ ਆ ਉਹ ਚੱਕੀ ਗਈ ਆ, ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਦੁਬਾਰਾ ਇਹਦੇ ਸ਼ਰਾਬ ਰੱਖੀ ਗਈ, ਜੇ ਆ ਜਿਹੜਾ ਠੇਕਾ ਜਿਹੜਾ ਪਿੱਛੇ ਬਣਿਆ ਹੋਇਆ ਆ ਇਹ ਨਾ ਚੱਕਿਆ ਗਿਆ, ਤਾਂ ਅਸੀਂ ਜਿਹੜੇ ਫਿਲੌਰ ਦੇ ਵਿੱਚ ਹੋਰ ਲੜਨ ਵਾਲੇ ਲੋਕ ਆ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਵੱਡਾ ਅੰਦੋਲਨ ਇਹਦੇ ਖਿਲਾਫ ਕੱਢਾਂਗੇ ਤੇ ਜਿਹੜੀ ਸਰਕਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰਚਾਰ ਕਰਦੀ ਰਹੀ ਆ, ਉਹਦੀ ਵੀ ਪੋਲ ਖੋਲਾਂਗੇ ਲੋਕਾਂ ਦੇ ਵਿੱਚ ਜਾ ਕੇ।